ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਪਸ਼ੂ, ਚਾਰ ਝੋਟੀਆਂ ਤੇ ਇੱਕ ਵਹਿੜ, ਸਾਰੇ ਸੂਏ ਸਵਾਏ ਪਸ਼ੂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਾਹ ਵਧੀਆ, ਠੀਕ ਠਾਕ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ, ਲਾਈਆਂ ਰੌਣਕਾਂ ਜੀ।
ਹਾਂਜੀ ਹਾਂਜੀ ਲਾਈਆਂ ਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ।
ਦੱਸਿਓ ਹਾਂ ਪਹਿਲੇ ਬਾਰੇ ਆ ਝੋਟੀ ਦੇ।
ਇਹ ਵੀ ਜੀ ਤੀਜਾ ਦਿਨ ਹੈ ਅੱਜ ਸੂਈ ਨੂੰ।
ਅੱਛਾ ਜੀ, ਠੀਕ ਹੈ, ਠੀਕ
ਹਾਂਜੀ, ਤੇ ਮਗਰ ਵੀ ਨੀਲੀ ਰਾਵੀ ਦੀ ਕੱਟੀ ਤੇ ਆ ਵੀ ਨੀਲੀ ਰਾਵੀ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕੱਟੀ ਕੁੱਟੀ ਕਵਰ ਕਰਦੀ ਹੈ।
ਤੇ ਦਸ ਕਿਲੋ ਇਹਦੇ ਥੱਲੇ ਵੀਰ ਜੀ ਬੋਲਾ ਜੀ, ਬੋਲਾ ਹੀ ਦਸ ਕਿਲੋ ਆ।
ਅੱਛਾ ਜੀ, ਬੌਲਾ ਹੀ ਬੌਲਾ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕੱਦ ਕਾਠ ਵੀ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਆ ਸੂਈ ਭਾਜੀ?
ਉਹ ਆ ਵੀਰ ਜੀ ਘਰ ਵਾਲਿਆਂ ਦੇ ਮੁਤਾਬਕ ਤੇ ਦੂਜਾ ਜੀ, ਆਪਾਂ ਤੀਜਾ ਕਹਿ ਦਿੰਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਥਣ ਭਾਂਡਾ ਬੜਾ ਬਣਾਉਂਦੀ ਝੋਟੀ।
ਤੇ ਕਿੰਨਾ ਕੁ ਚੋਈ ਜਾਊ ਦੁੱਧ?
ਆ ਬੱਚਾ ਲਾ ਕੇ ਨਾ ਆਪਾਂ ਲਾਇਆ ਸੀ, ਹੁਣ ਲੱਗ ਗਿਆ ਸੀ ਤਾਂ ਕਰਕੇ ਪਸਮੀ ਆ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਦੁੱਧ ਵੀਰ ਜੀ ਆਪਾਂ ਬਹੁਤਾ ਨਹੀਂ ਕਹਿੰਦੇ, ਜਿਸ ਤਰ੍ਹਾਂ ਗਾਂ ਗਰਮੀ ਗਰਮੀ ਬਾਰਾਂ ਤੋਂ ਪਲੱਸ ਹੀ ਜਾਊਗੀ।
ਠੀਕ ਹੈ ਜੀ। ਲਓ ਭਾਜੀ, ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਦਸ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ, ਆ ਕੱਟੀ ਵੇਖੋ ਕਿੱਡੀ ਮਗਰ ਸ਼ਾਨਦਾਰ ਆ।
ਤੇ ਕੱਟੀ ਵੀ ਪਲੀ ਪਲਾਈ ਤੁਹਾਨੂੰ ਮਿਲ ਜਾਣੀ, ਕਰੋ ਚੈੱਕ।
ਹਾਂਜੀ,
ਬਾਕੀ ਨਿਸ਼ਾਨੀਆਂ ਸਾਰੀਆਂ ਕੱਟੀ ਵੀ ਕਵਰ ਕਰਦੀ ਆ ਤੇ ਮਾਂ ਦੀ ਵੀ ਕਵਰ ਕਰਦੀ ਨਿਸ਼ਾਨੀਆਂ। ਤੇ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਸਵੇਰੇ ਬਾਈ ਫਿਰ ਕਿੰਨੇ ਕੁ ਵਜੇ ਦੀ ਕੀਤੀ ਚਵਾਈ?
ਸਵੇਰੇ ਵੀਰ ਜੀ ਚਾਰ ਵਜੇ ਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, ਚਾਰ ਵਜੇ ਦੀ ਚਵਾਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਆਹ ਹੁਣ ਬੱਚਾ ਲੱਗ ਗਿਆ ਸੀ, ਇੱਥੇ ਬੰਨਣ ਲੱਗੇ ਹਾਂ ਤਾਂ ਪਸੰਦ ਜੀ।
ਅੱਛਾ ਅੱਛਾ, ਠੀਕ ਹੈ ਜੀ। ਲਓ ਵੀ ਕਰੋ ਚੈੱਕ ਤੁਸੀਂ, ਕੱਦ ਕਾਠ ਵੀ ਚੰਗਾ ਵਾ ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ ਤੇ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ ਵਾ।
ਬਾਕੀ ਕੱਦ ਵਜਨ ਵੇਖੋ ਝੋਟੀ ਦਾ ਕਿੰਨਾ ਹੈ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ ਜੇ, ਹੈ ਵੀ ਪਤਲੇ ਚੰਮ ਵਾਲੀ ਆ। ਹਾਂਜੀ ਵੀਰ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ, ਐਨ ਅੱਛਾ ਗਾਵਾਂ ਵਾਂਗੂ ਬਣ ਜਾਂਦੀ ਆ ਸ਼ਾਮਾਂ ਨੂੰ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ ਵੇਖ ਲਓ, ਆਪਾਂ ਤਾਂ ਕਹਿੰਦੇ ਵੀ ਲੱਖ ਹੀ ਕਰ ਲਈਏ ਤੇ ਪਚਾਨਵੇਂ ਦੇ ਦਈਏ।
ਅੱਛਾ ਜੀ, ਕਰ ਦੋ ਮਾਨਤਾਨ ਫਿਰ, ਕਰ ਦਈਏ ਮਾਨਤਾਨ।
ਹਾਂਜੀ ਵੀਰ ਜੀ, ਹਾਂ ਨਾ ਨੱਬੇ ਹਜ਼ਾਰ ਦੀ ਝੋਟੀ ਦੇਵਾਂਗੇ ਆਪਾਂ, ਵਿੱਚੋਂ ਦੋ ਸੌ ਰੁਪਈਆ ਛੋੜ ਹੀ ਕਰਨੀ ਆਪਾਂ।
ਠੀਕ ਹੈ ਜੀ, ਲਓ ਠੀਕ ਹੈ, ਠੀਕ ਹੈ। ਲਓ ਬਾਈ, ਨੱਬੇ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਸੂਈ ਸਵਾਏ ਪਸ਼ੂ ਆ।
ਹਾਂਜੀ ਹਾਂਜੀ,
ਤੇ ਤੁਹਾਨੂੰ ਪਤਾ ਵੀ ਹੁਣ ਥੋੜ੍ਹੀ ਜਿਹੀ ਤਿੱਖ ਵੀ ਹੈਗੀ ਆ।
ਇੱਕ ਵੀ ਆ ਤੇ ਬੱਚਾ ਵੀ ਨਹੀਂ ਭਾਜੀ ਨਾੜੂ ਤੇ ਲੱਭਦਾ ਬਾਹਰ, ਗਿੱਲੇ ਨਾੜੂ ਆ।
ਬਿਲ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਬਿਲਕੁਲ ਨਾਰਮਲ ਰੇਟ ਕਰਤਾ ਬਾਈ ਨੇ।
ਆ ਵੀ ਭਾਜੀ ਕੱਲ ਰਾਤ ਦੀ ਸੂਈ ਜੇ, ਕੱਟੀ ਮਗਰ ਜੇ, ਨਾੜੂ ਗਿੱਲਾ ਨਾਲ ਜੇ, ਤੇ ਬੌਲਾ ਮੰਨ ਲਓ ਤੁਹਾਡੇ ਨਾਲ ਲਕਾ ਕੋਈ ਨਹੀਂ ਆ, ਇਹਦੇ ਥੱਲੇ ਨੌ ਕਿਲੋ ਹੋਊਗਾ ਪੱਕਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਵੀ ਨੌ ਲੀਟਰ ਜਿਹੜਾ ਬੌਲਾ ਹੀ ਤਿਆਰ ਇਹਦੇ ਕੋਲ।
ਹਾਂਜੀ, ਤੇ ਘਰ ਵਾਲੇ ਵੀਰ ਨੇ ਕਿਹਾ ਵੀ ਦੁੱਧ ਅਸੀਂ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਚੋਂਦੇ ਰਹੇ ਆ।
ਅੱਛਾ ਜੀ,
ਹਾਂਜੀ, ਤੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਠੀਕ ਹੈ, ਠੀਕ ਹੈ। ਲਓ ਵੀ ਜਵਾਕ ਜਿਹੜਾ ਬਿਲਕੁਲ ਤਾਜ਼ਾ ਹਜੇ, ਨਾੜੂ ਵੀ ਦਿਖਾਉਂਦੇ ਆਪਾਂ।
ਕੱਟੀ ਜੇ ਮਗਰ ਭਾਜੀ।
ਕਰੋ ਚੈੱਕ, ਐਨ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਇਹਦੇ ਚੰਗੀਆਂ ਆ ਗਈਆਂ, ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਲੱਗਾ ਵਾ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀ ਜੀ ਤੀਜਾ ਸੂਆ ਸੂਈ ਐ।
ਠੀਕ ਹੈ, ਠੀਕ ਹੈ। ਲਓ ਵੀ ਇਹ ਵੀ ਤੀਜਾ ਸੂਆ ਸੂਈ ਜੇ।
ਹਾਂਜੀ, ਬਾਕੀ ਚੋਣ ਜਵਾਬ ਬਹੁਤ ਜ਼ਿਆਦਾ ਠੰਡੀ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਭਾਈ ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ।
ਬਾਕੀ ਕੱਦ ਵਜਨ ਵੇਖੋ ਕਿੰਨਾ ਤੇ ਚੋਣ ਚਵਾ ਵੀ ਬਹੁਤ ਜ਼ਿਆਦਾ ਜੀ।
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਵੀਰ ਜੀ ਵੇਖ ਲਓ, ਜਿੱਦਾਂ ਦੇ ਬਾਹਰ ਮੰਨ ਲਓ ਤਾਜ਼ਾ ਪਸ਼ੂ ਬਹੁਤ ਘੱਟ ਆ ਹਨਾ, ਉਸ ਹਿਸਾਬੇ ਦੇ ਲਾਈਏ ਤੇ ਭਾਵੇਂ ਲੱਖ ਦੀ ਵੇਚ ਲਈਏ ਤੇ ਜਾਇਜ਼ ਹੀ ਆਪਾਂ ਦੇ ਦਈਏ ਹਨਾ।
ਹਾਂਜੀ। ਅੱਛਾ ਜੀ। ਹਾਂਜੀ।
ਇਹ ਵੀਰ ਜੀ ਅੱਸੀ ਹਜ਼ਾਰ ਦੀ ਦੇ ਦਈਏ।
ਚੱਲ ਛੱਡ ਦਿਓ ਕਿਰਾਏ ਭਾੜੇ ਜੋਗੇ, ਜਾਣ ਦੋ ਜੈ ਜੀ।
ਹਾਂਜੀ, ਜਾਇਜ਼ ਜਾਂਦੀ ਹੈ ਭਾਜੀ।
ਹਾਂਜੀ,
ਆਪਾਂ ਜਿਹੜਾ ਘਾਟਾ ਵਾਧਾ ਨਹੀਂ ਕਰਨਾ, ਸਿਰਫ ਦੋ ਸੌ ਰੁਪਈਆ ਛੋਟ ਹੀ ਹੋਊਗੀ, ਲਾਸਟ ਪਝੱਤਰ ਹਜ਼ਾਰ ਦੀ ਆਪਾਂ ਦੇਵਾਂਗੇ।
ਠੀਕ ਹੈ। ਲਓ ਭਾਜੀ।
ਹਾਂ, ਕੋਈ ਵੀਰ ਇਹ ਨਾ ਕਵੇ ਬਹੱਤਰ ਲੈ ਲਓ, ਤਿਹੱਤਰ ਲੈ ਲਓ, ਸਿਰਫ ਦੋ ਸੌ ਰੁਪਈਆ ਛੋਟ ਕਰਾਂਗੇ ਆਪਾਂ ਪਝੱਤਰ ਚੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਾਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਗਿਆਰਾਂ ਬਾਰਾਂ ਲੀਟਰ ਜਿਹੜਾ ਇਹ ਵੀ ਦੁੱਧ ਚਵਾਈ ਜਾਊਗੀ।
ਹਾਂਜੀ, ਬਾਕੀ ਵੇਖ ਲਓ ਥਣ ਥਣ ਥੁਣ ਵੀਰ ਜੀ ਵਿਖਾਓ ਕਿੱਦਾਂ ਵੇਖੋ ਲੱਗੇ ਝੋਟੀ, ਵੇਖੋ ਨਾੜਾਂ ਵਾਲਾ ਬਹਾਨਾ ਜੇ।
ਤੇ ਥਣ ਵੀ ਕੱਲਾ ਕੱਲਾ ਲੱਗਾ ਵਾ ਤੇ ਕਰੋ ਚੈੱਕ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ।
ਹੂੰ ਬਹੁਤ ਹੀ ਚੋਣ ਬੜੀ ਜ਼ਿਆਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਈ ਆ ਝੋਟੀ ਬਾਰੇ।
ਇਹ ਵੀ ਝੋਟੀ ਭਾਈ ਦਸ ਕਿਲੋ ਦੁੱਧ ਜੇ ਥੱਲੇ, ਤੇ ਇਹ ਤੇ ਪਿਛਲੇ ਸੂਏ ਉਧਰੋਂ ਆਈ ਹਰਿਆਣੇ ਤੋਂ, ਤੇ ਮਗਰ ਵੀ ਕੱਟੀ ਇਹਦੇ ਤਾਂ ਮੈਂ ਖੋਲ ਕੇ ਵਿਖਾਉਣਾ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਵੀ ਸਾਰੀਆਂ ਦੇ ਪਿੱਛੇ ਅੱਜ ਫੀਮੇਲ ਕਾਫ ਆ
ਹਾਂਜੀ ਹਾਂਜੀ,
ਤੇ ਕਰੋ ਚੈੱਕ, ਇਹ ਵੀ ਜੈਡ ਬਲੈਕ ਤੇ ਕੱਦ ਕਾਠ ਬਹੁਤ ਹੀ ਇਹਦਾ ਤਕੜਾ ਵਾ।
ਵੱਡੀ ਝੋਟੀ ਭਾਜੀ ਪੂਰੀ ਫੁੱਲ ਸਾਈਜ਼ ਹੈ, ਇਹ ਦਸ ਹੀ ਆ।
ਹਾਂਜੀ ਹਾਂਜੀ। ਇਹਦੇ ਕੋਲ ਕਿੰਨਾ ਜੇ ਦੁੱਧ? ਲਓ ਵੀ ਦਸ ਲੀਟਰ ਜਿਹੜਾ ਪੱਕਾ ਇਹਦੇ ਕੋਲ ਦੁੱਧ ਤਿਆਰ ਆ।
ਬਾਕੀ ਵੀਰ ਜੀ ਹੋਰ ਗੱਲ ਆ, ਇਹਦੀ ਇੱਕ ਬੜੀ ਸਿਫਤ ਆ, ਆਹ ਧੜ ਤੋਂ ਭਾਵੇਂ ਡਰੇ ਉਸ ਤਰ੍ਹਾਂ ਭਾਵੇਂ ਇਹਦੇ ਥੱਲੇ ਇਸ ਤਰ੍ਹਾਂ ਹੀ ਬਹਿ ਜਾਓ, ਏਡੀ ਠੰਡੀ ਚੀਜ਼ ਆ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਭਾਵੇਂ ਬੱਚਾ ਨਾ ਛੱਡੋ, ਉਸ ਤਰ੍ਹਾਂ ਹੀ ਥਾਪੀ ਮਾਰ ਕੇ ਬਹਿ ਜਾਓ, ਏਡੀ ਠੰਡੀ ਸੀ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਠੰਡੀ ਸੀਲ ਤੇ ਐਨ ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀ ਆ ਤੇ ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਕਰੋ ਚੈੱਕ ਤੁਸੀਂ ਲਾਗੇ ਤੋਂ।
ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਇਹ ਹਰਿਆਣੇ ਤੋਂ ਆਈ ਪਿਛਲੇ ਸੂਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ, ਬਹੁਤ ਤਗੜਾ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਗਿੱਠ ਗਿੱਠ ਆ।
ਹਾਂਜੀ ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਮੁੱਲ ਤਾਂ ਭਾਵੇਂ ਭਾਈ ਜੀ ਕਰਦਾ ਲੱਖ ਹੀ ਕਰ ਲਈਏ, ਪਰ ਜਾਇਜ਼ ਹੀ ਕਰੀਏ ਹਨਾ।
ਅੱਛਾ ਜੀ। ਇਹ ਵੀ ਤਾਂ ਜਾਇਜ਼ ਜਾਂਦੀ ਹੈ।
ਨੱਬੇ ਦੀ ਦੇ ਦਈਏ ਭਾਜੀ।
ਕਰ ਦੋ ਮਾਨਤਾਨ ਚ ਵੀ ਹਾਣਾ ਹੀ।
ਹਾਂ ਨਾ ਭਾਜੀ, ਹਾਂ ਨਾ ਭਾਜੀ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਹਾਂਜੀ। ਠੀਕ ਹੈ ਜੀ। ਤੇ ਛੋੜ?
ਹਾਂਜੀ, ਪੰਜ ਸੌ ਰੁਪਈਆ ਕਰ ਦਾਂਗੇ।
ਲਓ ਭਾਜੀ, ਪਚਾਸੀ ਹਜ਼ਾਰ ਚੋਂ ਪੰਜ ਸੌ ਰੁਪਿਆ ਛੋੜ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਆ ਜਾਓ ਹੁਣ ਫਿਰ ਚੌਥੇ ਨੰਬਰ ਤੇ।
ਹਾਂਜੀ, ਬਾਕੀ ਕੱਦ ਵਜਨ ਵੇਖੋ ਝੋਟੀ ਦਾ, ਥਣ ਥਣ ਵਿਖਾਓ ਭਾਜੀ, ਵੇਖੋ ਥਣ ਕਿਸ ਤਰ੍ਹਾਂ ਲੱਗਾ ਝੋਟੀ ਨੂੰ।
ਥਣ ਥੁਣ ਬਾਈ ਦਿਖਾਇਓ ਇਧਰਲੀ ਸਾਈਡ ਤੋਂ। ਲਓ ਬਾਈ ਜੀ, ਕਰੋ ਚੈੱਕ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਆਹ ਝੋਟੀ ਦੀ ਜੀ ਪਹਿਲਣੀ ਜੇ, ਤੇ ਚਾਰ ਦੰਦ ਜੀ, ਤੇ ਹਜੇ ਇਹਦੇ ਦਿਨ ਵੀਹ ਪਏ ਜੇ ਸੂਣ ਚ ਝੋਟੀ ਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਹ ਕੁ ਦਿਨ ਖੜਦੀ ਆ ਤੇ ਇਹਦੀਆਂ ਢਿੱਲਾਂ ਢੁੱਲਾਂ ਕਾਫੀ ਆ, ਡਰਦੀ ਥੋੜਾ ਜਿਹਾ।
ਆਹੋ, ਤੇ ਮਾਲ ਸਾਰਾ ਹੀ ਨਾ ਵੀਰ ਹੋਣਾ ਕੋ ਉਧਰ ਦਾ ਹੀ ਆ, ਹਰਿਆਣੇ ਦਾ ਹੀ, ਜਿਨ੍ਹਾਂ ਕੋ ਲਈ ਆਪਾਂ।
ਅੱਛਾ ਜੀ, ਇਹਨਾਂ ਕੋਲ ਲਈ ਆ।
ਹਾਂਜੀ, ਤੇ ਝੋਟੀ ਬਹੁਤ ਜ਼ਿਆਦਾ ਚੰਗੀ, ਸਿਰਫ ਥੋੜੀ ਜਿਹੀ ਕੱਚੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆਇਆ ਵਾ ਤੇ ਹੈ ਵੀ ਜੈਡ ਬਲੈਕ ਆ ਤੇ ਵੀਹ ਕੁ ਦਿਨ ਹਜੇ ਕੱਚੀ ਆ।
ਮੈਂ ਚੱਲ ਪਾ ਦਿੰਦੇ ਜੇ। ਹਾਂਜੀ, ਸਿੰਘ ਵਾਹ ਦੀ।
ਕਿੰਨਾ ਕੁ ਚਵਾਊਗੀ ਤੁਹਾਡੇ ਹਿਸਾਬ ਨਾਲ ਦੁੱਧ?
ਹਾਂਜੀ, ਵੀਰਾਂ ਦੇ ਮੁਤਾਬਕ ਕਹਿੰਦਾ ਵੀ ਸਾਡੇ ਕੋਲ ਅੱਗੇ ਵੀ ਇਹਦੇ ਨਾਲ ਦੀਆਂ ਸੂਈਆਂ ਬਾਰਾਂ ਬਾਰਾਂ ਕਿਲੋ ਦੁੱਧ ਦੇਣਗੀਆਂ ਝੋਟੀਆਂ, ਤੇ ਆਪਾਂ ਨੂੰ ਵੀ ਦੇਖਣ ਡਿਆ ਵੀ ਕੱਦ ਵਜਨ ਬੜਾ ਝੋਟੀ ਦਾ, ਨਸਲ ਦੀ ਆ, ਇਹਨਾਂ ਦੇ ਚਵਾਈ ਜਾਊਗੀ।
ਅੱਛਾ ਜੀ, ਪਹਿਲਣ ਏ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਆ ਵੇਖੋ ਸਿੰਘ ਕੁਆਲਿਟੀ ਦਿਖਾ
ਲਓ ਬਾਈ, ਸਿੰਘ ਸੁੰਗ ਕਰੋ ਚੈੱਕ, ਫੇਸ ਕੁਆਲਿਟੀ ਪਿਓਰ ਮੋਹਰਾ ਨਸਲ ਦੀ ਆ ਗਈ ਆ।
ਵੇਖ ਲਓ, ਕੋਈ ਨੱਥ ਨਹੀਂ ਝੋਟੀ ਨੂੰ ਪਈ, ਕੋਈ ਉਦਾਂ ਹੀ ਗਈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਹੈ ਵੀ ਜੈਡ ਬਲੈਕ ਤੇ ਕੱਦ ਕਾਠ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਕੱਢ ਲੈਣਾ ਇਹਨੇ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਵੀ ਜੀ ਫੋਨ ਤੇ ਫਿਰ ਕਰ ਲਾਂਗੇ ਜੇ ਕਿਸੇ ਵੀਰ ਦੇ ਫਿੱਟ ਆਊਗੀ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਇਹਦਾ ਮੁੱਲ ਜਿਹੜਾ ਫੋਨ ਤੇ ਵੀਰ ਕਹਿੰਦਾ ਕਿ ਕਰਾਂਗੇ।
ਹਾਂਜੀ ਹਾਂਜੀ
ਤੇ ਦੁੱਧ ਜਿਹੜਾ ਇਹ ਵੀ ਪਹਿਲਾਂ ਨਹੀਂ ਬਾਰਾਂ ਲੀਟਰ ਕੱਢੀ ਜਾਊਗੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਇਹਦਾ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਵਹਿੜ ਦਿਖਾਈਏ ਤੁਹਾਨੂੰ ਆਪਾਂ।
ਵੀਰ ਜੀ, ਇਹ ਖੀਰੀ ਜੇ ਮੂੰਹ ਵਛੀ।
ਅੱਛਾ ਜੀ,
ਹਾਂਜੀ, ਤੇ ਪਰਸੋਂ ਦੀ ਸੂਈ ਆ ਵਛੀ, ਬਹੁਤ ਸਿਰੇ ਦੀ, ਵੇਖੋ ਵਛੀ, ਐ ਸ਼ਹਿਰ ਦੀ ਮਗਰ ਵਛੀ ਆ ਗਈ।
ਠੀਕ ਹੈ, ਠੀਕ ਹੈ ਜੀ। ਆਹ ਫੀਮੇਲ ਕਾਫ ਜੇ ਬਾਈ ਪਿੱਛੇ ਦੇ ਤੇ ਐਰ ਸ਼ਹਿਰ ਦੇ ਵਿੱਚ ਆ ਗਈ ਆ।
ਹਾਂਜੀ, ਮੈਂ ਖੋਲ ਕੇ ਥੋੜਾ। ਇਹ ਭਾਜੀ ਬੜੀ ਸੀਲ ਠੰਡੀ ਆ, ਬੇਸ਼ੱਕ ਰੱਸੀ ਵੀ ਨਾ ਪਾਓ, ਉਦਾਂ ਥੋੜੀ ਜਿਹੀ ਡਰਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਉਦਾਂ ਡਰਦੀ ਆ, ਬਾਕੀ ਠੰਡੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਚੋਵੇ ਕੋਈ ਵੀਰ। ਤੇ ਬਹੁਤ ਵੀ ਇਹਦੇ ਥੱਲੇ ਨੌਂ ਕਿਲੋ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਈ, ਨੌ ਲੀਟਰ ਜਿਹੜਾ ਬੌਲਾ ਹੀ ਤਿਆਰ ਆ ਤੇ ਥਣ ਥੁਣ ਬਹੁਤ ਹੀ ਚੰਗਾ ਇਹਦਾ ਵੀ। ਤੇ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਵੀਰ ਜੀ, ਜਿਹੜੇ ਹਿਸਾਬ ਨਾਲ ਇਹਦੀ ਮੰਨ ਲਓ ਸਟਾਰਟਿੰਗ ਆ ਨਾ ਪਹਿਲਣ ਦੀ, ਮੰਨ ਲਓ ਇਸ ਹਿਸਾਬ ਦੇ ਬਾਰਾਂ ਤੋਂ ਪਲੱਸ ਜਾਊ ਵੱਛੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਵੀ, ਬਾਰਾਂ ਲੀਟਰ ਇਹ ਵੀ ਦੁੱਧ ਚਵਾਈ ਜਾਊਗੀ ਤੇ ਜਰਸੀ ਚ ਹੈ।
ਹਾਂਜੀ, ਤੇ ਤੇ ਚਵਾਈ ਵੀ- ਹਾਂਜੀ ਹਾਂਜੀ, ਤੇ ਥਣ ਵੀ ਚਵਾਈ ਵੀ ਬੜੀ ਜ਼ਿਆਦੀ ਮੁੱਠ ਵਾਲੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਤੇ ਇਹ ਆ ਵੀ ਗਰਮੀ ਗੁਰਮੀ ਦੀ ਵੀ ਨਹੀਂ ਇਹਨੂੰ ਪਰਵਾਹ ਕੋਈ।
ਲਓ ਭਾਜੀ, ਥਣ ਥੁਣ ਆ ਨੋਕ ਵਾਲਾ ਆਇਆ ਵਾ। ਠੀਕ ਹੈ ਜੀ। ਤੇ ਨੌ ਲੀਟਰ ਜਿਹੜਾ ਇਸ ਟਾਈਮ ਬੌਲਾ ਤਿਆਰ ਆ ਤੇ ਸੂਈ ਨੂੰ ਬਾਈ ਦੋ ਕਿ ਤਿੰਨ ਦਿਨ।
ਪਰਸੋਂ ਦੀ ਭਾਈ ਯਾਰ ਸੂਈ ਨਾੜੂ ਨਾਲ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਈ, ਜਵਾਕ ਦਾ ਨਾੜੂ ਬਿਲਕੁਲ ਗਿੱਲਾ ਜੇ। ਠੀਕ ਹੈ ਜੀ। ਤੇ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵੈੜ ਨੇ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਵੇਖ ਲਓ ਭਾਈ, ਜਿੱਦਾਂ ਦੀ ਵੱਛੀ ਹੈ, ਮੂੰਹੋਂ ਹੀ ਖੀਰੀ, ਉਮਰ ਬੜੀ ਛੋਟੀ ਹੈ ਜੀ, ਸਵਾ ਕੁ ਦੋ ਸਾਲਾਂ ਦੀ ਆ।
ਹਾਂਜੀ। ਅੱਛਾ ਜੀ, ਅੱਛਾ ਜੀ,
ਮੁੱਲ ਇਹਦਾ ਪੈਂਤੀ ਕਰਦੇ ਜੇ। ਇਹ ਭਾਈ ਹਾਂ ਨਾ ਤੀਹ ਹਜ਼ਾਰ ਦੀ ਵੱਛੀ ਦੇਣੀ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੀਹ ਹਜ਼ਾਰ ਦੀ ਤੇ ਇਹ 'ਚੋਂ ਛੋਟ ਬਾਈ ਦੱਸ ਦਈਏ ਕਿੰਨੀ ਕਰਨੀ?
ਹਾਂਜੀ ਹਾਂਜੀ, ਛੋਟ ਜੱਗੇ ਭਾਜੀ ਹਜ਼ਾਰ ਹੀ ਕਰ ਦਾਂਗੇ ਆਪਾਂ, ਉਨੱਤੀ ਦੀ ਦੇ ਦਾਂਗੇ।
ਉਨੱਤੀ ਦੀ ਰਹਿ ਗਈ ਹਲਕੇ।
ਹਾਂਜੀ, ਪਰ ਇਹ ਵੀ ਜਿਹੜਾ ਵੀਰ ਲੈ ਜੂ ਬਾਰਾਂ ਕਿਲੋ ਤੋਂ ਪਲੱਸ ਹੀ ਜਾਊਗੀ ਵੱਛੀ।
ਠੀਕ ਹੈ। ਲਓ ਬਾਈ ਜੀ, ਉਨੱਤੀ।
ਇਹ ਬੇਸ਼ੱਕ ਸਾਡੇ ਕੋਲ ਲਿਖਾ ਕੇ ਲੈ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਤੇ ਬਾਰਾਂ ਕਿਲੋ ਵਾਲੀ ਉਦਾਂ ਵੈੜ ਜਿਹੜੀ ਹੈ ਚਾਲੀ ਪੰਤਾਲੀ ਹਜ਼ਾਰ ਦੀ, ਉਮਰ ਵੀ ਬੜੀ ਛੋਟੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਕਰੋ ਚੈੱਕ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਪਾਏ ਆ ਬਾਈ ਨੇ ਤੇ ਹੈ ਵੀ ਸਾਰੇ ਸੂਏ ਸਵਾਏ ਆ।
ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।